ਕਿਸਾਨ ਭਰਾਵੋ, ਆਪਣੇ ਲਵੇ ਮੱਕੀ ਵਿਕਾਊ ਆ ਭਰਾਵੋ। ਜੇ ਖੜੀ ਮੱਕੀ ਲੈਣੀ ਆ ਕਿਸੇ ਨੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਇੱਕ ਕਿੱਲਾ ਮੱਕੀ ਦਾ, ਇੱਕ ਦੋ ਘਰਾਂ ਦੇ ਹੋਰ ਵੀ ਇੱਕ ਦੋ ਕਿੱਲੇ ਹੈਗੇ ਨੇ ਵਿਕਾਊ। ਜੇ ਕਿਸੇ ਮੇਰੇ ਵੀਰ ਨੇ, ਡੈਰੀ ਵਾਲੇ ਨੇ ਖੜੀ ਮੱਕੀ ਲੈਣੀ ਆ ਤਾਂ ਭਰਾਵੋ ਸਾਡੇ ਨਾਲ ਸੰਪਰਕ ਕਰ ਸਕਦਾ। ਨਛੱਤਰ ਸਿੰਘ ਗੰਢੂਆਂ ਰਾਜੇਕਾ, ਅਠਾਨਵੇਂ ਇੱਕ ਸੌ ਇਕਵੰਜਾ ਜ਼ੀਰੋ ਬੱਤੀ ਛਿਹੱਤਰ। ਜੇ ਕਿਸੇ ਵੀਰ ਨੇ ਲੈਣੀ ਆ ਮੱਕੀ ਖੜੀ ਤਾਂ ਅਠਾਨਵੇਂ ਇੱਕ ਸੌ ਇਕਵੰਜਾ ਜ਼ੀਰੋ ਬੱਤੀ ਛਿਹੱਤਰ। ਪੂਰਾ ਵਧੀਆ ਕਿੱਲਾ ਲੱਗਿਆ ਹੋਇਆ। ਇਹਨੂੰ ਘੱਟੋ ਘੱਟ ਅੱਜ ਪੰਦਰਾਂ ਤਰੀਕ ਨੂੰ, ਆਹ ਮਹੀਨੇ ਦੀ ਸੱਤਵੇਂ ਦੀ ਪੰਦਰਾਂ ਤਰੀਕ ਨੂੰ ਇਹਨੂੰ ਤਿੰਨ ਮਹੀਨੇ ਹੋ ਜਾਣਗੇ ਭਰਾਵੋ। ਨੱਬੇ ਦਿਨਾਂ ਦੀ ਮੱਕੀ ਹੋ ਜੂ ਇਹ। ਜੇ ਕਿਸੇ ਭਰਾ ਨੇ ਲੈਣੀ ਆ ਮੱਕੀ ਤਾਂ ਆਪਣੇ ਨਾਲ ਟੈਲੀਫੋਨ 'ਤੇ ਸੰਪਰਕ ਕਰਕੇ, ਖੜੀ ਮੱਕੀ ਵੱਢ ਕੇ ਆਪ ਲਿਜਾਣੀ ਪਊਗੀ, ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।